ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਕਿਸ ਕਿਸ ਨਜ਼ਰੀਏ ਦੇ ਨਾਲ ਲੋਕਾਂ ਨੇ ਦੇਖਿਆ ਤੇ ਆਪਣੇ ਨਜ਼ਰੀਏ, ਆਪਣੇ ਦ੍ਰਿਸ਼ਟੀਕੋਣ ਅਨੁਸਾਰ ਗੁਰੂ ਨਾਨਕ ਸਾਹਿਬ ਜੀ ਨੂੰ ਕਿੰਨ੍ਹਾਂ ਸ਼ਬਦਾਂ ਤੇ ਨਾਵਾਂ ਨਾਲ ਉਹਨਾਂ ਨੇ ਪੁਕਾਰਿਆ। ਇੱਕ ਸ਼ਬਦ ਕਿਸੇ ਨੇ ਭੂਤਨਾ ਬੋਲਿਆ, ਕਿਸੇ ਨੇ ਬੇਤਾਲ ਕਿਹਾ ਤੇ ਕਿਸੇ ਨੇ ਕਿਹਾ ਆਮ ਨਿਮਾਣਾ ਜਿਹਾ ਬੰਦਾ ਹੈ। ਇਹ ਅਸੀਂ 2 ਦਿਨ ਵਾਚ ਚੁੱਕੇ ਹਾਂ, ਇਹਨੂੰ ਰਿਪੀਟ ਕਰਨ ਦੀ ਜ਼ਰੂਰਤ ਨਹੀਂ। ਭੂਤਨਾ ਉਹਨਾਂ ਲੋਕਾਂ ਨੇ ਕਿਹਾ ਕਿ ਜਿਨ੍ਹਾਂ ਨੂੰ ਸਮਝ ਕੋਈ ਨਹੀਂ, ਇਹ ਤਾਂ ਹਰ ਥਾਂ ਤੇ ਮੁਸੀਬਤ ਨਾਲ ਟੱਕਰ ਲੈਣ ਵਾਸਤੇ ਤਿਆਰ ਹੈ। ਤੇ ਬੇਤਾਲ ਉਹਨਾਂ ਲੋਕਾਂ ਨੇ ਕਿਹਾ ਜਿਹੜੇ ਸਿਰਫ ਰੂੜੀਵਾਦੀ ਪੁਰਾਣੀਆਂ ਪਰੰਪਰਾਵਾਂ ਨਾਲ ਜੁੜੇ ਸਨ, ਪਰ ਹਕੀਕਤ ਦੇ ਵਿੱਚ ਉਹਦੇ ਅੰਤਰੀਵ ਅਰਥ ਉਹ ਗਵਾ ਚੁੱਕੇ ਸਨ। ਇਸ ਗੱਲ ਨੂੰ ਫਿਰ ਮੈਂ ਰਿਪੀਟ ਕਰਾਂਗਾ, ਗੱਲ ਫਿਰ ਸੁਣਿਓ ਧਿਆਨ ਨਾਲ। ਅਸੀਂ ਸਰੀਰਕ ਤੌਰ ਤੇ ਜੋ ਕੁਝ ਵੀ ਗੁਰਦੁਆਰੇ ਕਰਨੇ ਆ, ਧਰਮ ਨਾਲ ਸੰਬੰਧਿਤ ਪੂਜਾ ਪਾਠ, ਸੱਚ ਇਹ ਵੇ ਇਸ ਸਰੀਰਕ ਤੌਰ ਤੇ ਕੀਤੇ ਹੋਏ ਕਰਮ ਦਾ ਕੋਈ ਮਾਨਸਿਕ ਅਰਥ ਹੈ, ਇਹਦਾ ਕੋਈ ਅੰਤਰੀਵ ਅਰਥ ਹੈ। ਜਿਵੇਂ ਅਸੀਂ ਜਿੰਨੇ ਆਉਂਦੇ ਹਾਂ, ਹੱਥ ਜੋੜ ਲੈਂਦੇ ਹਾਂ, ਆਉਂਦਿਆਂ ਸਾਰ ਸਾਡੇ ਹੱਥ ਜੁੜ ਗਏ, ਆਪਾਂ ਮੱਥਾ ਟੇਕਦੇ ਹਾਂ। ਕੁਝ ਸੰਗਤਾਂ ਫਿਰ ਆਪਣੇ ਸਰੀਰ ਨਾਲ ਗੁਰੂ ਦੀ ਪਰਕਰਮਾ ਕਰਦੀਆਂ। ਹੈ ਤਾਂ ਸਰੀਰਕ ਕਰਮ ਨਾ, ਹੱਥ ਜੋੜਨਾ, ਮੱਥਾ ਟੇਕਣਾ, ਪਰਕਰਮਾ ਕਰਨਾ। ਪਰ ਯਾਦ ਰੱਖੋ, ਇਹ ਸਰੀਰਕ ਮੁਦਰਾ ਦੇ ਅੰਤਰੀਵ ਅਰਥ ਨੇ। ਜਦੋਂ ਅਸੀਂ ਹੱਥ ਜੋੜਦੇ ਹਾਂ, ਇਹਦਾ ਮਤਲਬ ਇਹ ਵੇ ਕਿ ਤੇਰੇ ਕੋਲ ਧਨ, ਪਦਾਰਥ, ਪਦਵੀ, ਜੋ ਕੁਝ ਵੀ ਹੈ, ਬਸ ਗੁਰੂ ਦੇ ਸਾਹਮਣੇ ਆਪਣੇ ਆਪ ਨੂੰ ਸਮਰਪਿਤ ਕਰ ਦੇ। ਇਹਦੇ ਮਾਨਸਿਕ ਅਰਥ ਨੇ ਕਿ ਆਪਣਾ ਆਪ, ਹੱਥ ਜੋੜਨ ਦਾ ਮਤਲਬ ਨਿਮਾਣਾਪਨ ਹੈ, ਹੱਥ ਜੋੜਨ ਦਾ ਮਤਲਬ ਮਸਕੀਨਪਨ ਹੈ, ਹੱਥ ਜੋੜਨ ਦਾ ਮਤਲਬ ਆਜਜ਼ਪਨ ਹੈ। ਦਾਸ ਤਾਂ ਇੱਕ ਵਾਰ ਬੇਨਤੀ ਕੀਤੀ ਕਿ ਗੁਰੂ ਰਾਮਦਾਸ ਕਹਿੰਦੇ ਆ ਕਿ ਜਿਸ ਬੰਦੇ ਨੂੰ ਦੋ ਗੱਲਾਂ ਦੀ ਅੰਦਰੋਂ ਸਮਝ ਪੈ ਜਾਏ ਕਿ ਗੁਰੂ ਅੱਗੇ ਹੱਥ ਕਿਵੇਂ ਜੋੜਨਾ ਹੈ, ਗੁਰੂ ਅੱਗੇ ਮੱਥਾ ਕਿਵੇਂ ਟੇਕਣਾ ਹੈ, ਇਹਤੋਂ ਵੱਡਾ ਪੁੰਨ ਦੁਨੀਆ ਵਿੱਚ ਹੈ ਹੀ ਨਹੀਂ। ਕਰ ਸਾਧੂ ਅੰਜੁਲੀ ਪੁੰਨ ਵੱਡਾ ਹੈ। ਹਾਲਾਂ ਅਸੀਂ ਬਾਹਰੋਂ ਅੰਜੁਲੀ ਦੇ ਅਰਥ ਬੁੱਕ ਵੀ ਕਰਨੇ। ਕਰ ਸਾਧੂ ਅੰਜੁਲੀ ਪੁੰਨ ਵੱਡਾ ਹੈ, ਦੂਸਰਾ ਸ਼ਬਦ ਵਰਤਿਆ, ਕਰ ਡੰਡੌਤ ਪੁੰਨ ਵੱਡਾ। ਇਹਨੂੰ ਫਿਰ ਮੈਂ ਥੋੜ੍ਹੇ ਜਿਹੇ ਅਰਥ ਕਰ ਸਕਾਂ, ਕਿਉਂਕਿ ਆਪਾਂ ਆਉਣਾ ਉਸ ਸ਼ਬਦ ਤੇ ਹੈ। ਤੇ ਮੈਨੂੰ ਇੰਨੀ ਪ੍ਰਸੰਨਤਾ ਹੈ ਕਿ ਰਾਤ ਤੁਸੀਂ ਕਿੰਨਾ ਲੰਮਾ ਸਮਾਂ ਟਿਕ ਕੇ ਸੁਣਦੇ ਰਹੇ। ਇਹਦਾ ਮਤਲਬ ਜੇ ਅੰਦਰ ਗੁਰਬਾਣੀ ਨੂੰ ਸੁਣਨ ਦੀ ਜਗਿਆਸਾ ਹੈ ਤਾਂ ਹੀ ਸਾਡੀ ਬਾਡੀ ਬੈਠਦੀ ਹੈ, ਨਹੀਂ ਤੇ ਇੱਕ ਮਨ ਇੱਕ ਖਿੰਨ ਨਹੀਂ ਬੈਠਦਾ। ਹੁਣ ਇੱਕ ਸ਼ਬਦ ਹੈ, ਕਰ ਸਾਧੂ ਅੰਜਲੀ ਪੁੰਨ ਵੱਡਾ ਹੈ। ਗੁਰੂ ਅੱਗੇ ਹੱਥ ਜੋੜਦੇ ਬੜਾ ਵੱਡਾ ਪੁੰਨ ਹੈ। ਇਹਦਾ ਮਤਲਬ ਆਪਣਾ ਆਪਾ ਗੁਰੂ ਅੱਗੇ ਸਮਰਪਿਤ ਕਰਦੇ। ਅੱਜ ਵੀ ਯਾਦ ਰੱਖੋ, ਹੱਥਾਂ ਦਾ ਬੜਾ ਸਾਡੇ ਅੰਦਰ ਨਾਲ ਸੰਬੰਧ ਹੈ। ਜਦੋਂ ਵੀ ਕੋਈ ਬੰਦਾ ਕਿਸੇ ਤਾਕਤਵਰ ਦੇ ਸਾਹਮਣੇ ਆਪਣੇ ਹਥਿਆਰ ਸੁੱਟਦਾ ਹੈ, ਉਹ ਕੀ ਕਰਦਾ? ਚਾਹੇ ਪੱਛਮ ਹੈ, ਚਾਹੇ ਇੱਧਰ, ਉਹ ਇੱਕੋ ਦਮ ਕਹਿੰਦੇ ਨੇ ਆਪਣਾ ਆਪ ਸਰੈਂਡਰ ਕਰ ਦੇ। ਤੇ ਕਈ ਵਾਰੀ ਬੰਦੇ ਸੱਚੀ ਮੁੱਚੀ ਆਪਣੇ ਹੱਥ ਉੱਤੇ ਖੜ੍ਹੇ ਕਰ ਦਿੰਦੇ ਆ, ਹਾਲਾਂਕਿ ਹੱਥ ਖੜ੍ਹੇ ਕਰਨ ਨਾਲ ਕੁਝ ਹੋਣਾ ਨਹੀਂ, ਪਰ ਹੱਥ ਖੜ੍ਹੇ ਅੰਦਰ ਦੀ ਵਿਆਖਿਆ ਕਰ ਰਹੇ ਆ, ਇਹ ਬੰਦੇ ਤੇਰੀ ਤਾਕਤ ਨੂੰ ਸਵੀਕਾਰ ਕਰ ਗਏ। ਇਹਦਾ ਮਤਲਬ ਅਸੀਂ ਬਾਹਰੋਂ ਹੱਥ ਖੜ੍ਹੇ ਕੀਤੇ। ਬਾਣੀ 'ਚ ਇੱਕ ਸ਼ਬਦ ਵੀ ਆਉਂਦਾ ਹੈ ਕਿ ਏਕ ਕੋਟ ਪੰਚ ਸਿਕਦਾਰਾ, ਪੰਚੇ ਮੰਗੈ ਹਾਲਾ, ਜਿਮੀ ਨਾਹੀ ਮੈਂ ਕਿਸੇ ਕੀ ਬੋਈ, ਐਸਾ ਦੇਨ ਦੁਖਾਲਾ, ਹਰ ਕੇ ਲੋਗਾ, ਮੋਕੋ ਨੀਤ ਡਸੈ ਪਟਵਾਰੀ, ਉਪਰ ਭੁਜਾ ਮੈਂ ਕਰ ਗੁਰ ਪੈ ਪੁਕਾਰਿਆ, ਤਿਨ ਹੋਂ ਲਿਆ ਉਬਾਰੀ। ਉਪਰ ਭੁਜਾ ਕਰ ਮੈਂ ਗੁਰੂ ਕੋਲ ਪੁਕਾਰ ਕੀਤੀ। ਹੱਥ ਜੋੜਨ ਦਾ ਮਤਲਬ ਜੀ ਆਪਣੀ ਤਾਕਤ ਨੂੰ ਸਮਰਪਿਤ ਕਰਨਾ। ਦੂਜਾ ਸ਼ਬਦ ਮੈਂ ਵਰਤਾਂਗਾ ਕਿ ਕਰ ਡੰਡੌਤ ਪੁੰਨ ਵੱਡਾ ਹੈ। ਭਾਵੇਂ ਇਹਦੇ ਅਰਥ ਬਹੁਤ ਵਾਰੀ ਦਾਸ ਨੇ ਕੀਤੇ। ਡੰਡੌਤ ਤੇ ਅਸ਼ਟਾਂਗ ਦੋ ਸ਼ਬਦ। ਅਸੀਂ ਮੱਥਾ ਟੇਕਨੇ ਆਂ ਗੋਡੇ ਥੱਲੇ ਰੱਖ ਕੇ, ਹੱਥ ਜੋੜ ਕੇ। ਪਰ ਮੈਂ ਆਪ ਨੂੰ ਇੱਕ ਬੇਨਤੀ ਕਰਾਂਗਾ, ਮੈਨੂੰ ਪਤਾ ਹੈ ਕਈ ਸੱਜਣ ਝੋਲੀ ਅੱਡ ਲੈਂਦੇ ਆ ਮੱਥਾ ਟੇਕਣ ਲੱਗਿਆ ਇਸ ਤਰ੍ਹਾਂ, ਕਈ ਇਸ ਤਰ੍ਹਾਂ ਬੋਲ, ਨਹੀਂ, ਜਿਹੜੀ ਸਾਨੂੰ ਮੁਦਰਾ ਦਿੱਤੀ ਹੈ, ਹੱਥ ਜੋੜ ਕੇ, ਦੋਇ ਕਰ ਜੋੜ ਕਰੂੰ ਅਰਦਾਸ। ਮੁਸਲਮਾਨ ਵੀਰ ਦੁਆ ਕਰਦੇ ਆ ਹੱਥ ਫੈਲਾ ਕੇ। ਇਹ ਨਹੀਂ ਕਿ ਮੈਂ ਉਸ ਮੁਦਰਾ ਦੇ, ਉਸ ਢੰਗ ਦੇ ਵਿਰੋਧ ਵਿੱਚ ਕੁਝ ਕਹਿ ਰਿਹਾ। ਉੱਪਰ ਭੁਜਾ ਕਰ ਵੀ ਬਾਣੀ ਚ ਆਇਆ। ਜਿਹੜਾ ਅਸ਼ਟਾਂਗ ਹੈ, ਇਹਦਾ ਮਤਲਬ ਕਿ ਬਾਡੀ ਦੇ ਅੱਠ ਹਿੱਸੇ ਜ਼ਮੀਨ ਨੂੰ ਟੱਚ ਕਰਨੇ ਚਾਹੀਦੇ। ਇਹਦੇ ਵੀ ਬੜੇ ਗਹਿਰੇ ਅਰਥ ਹੋਣਗੇ। ਮੱਥਾ ਤੇਰਾ ਟੱਚ ਕਰੇ, ਹੱਥ ਟੱਚ ਕਰਨ, ਗੋਡੇ ਟੱਚ ਕਰਨ, ਤੇਰੀਆਂ ਦੋਨੇ ਪੈਰ ਧਰਤੀ ਤੇ ਛੂਹਣ, ਤੇਰਾ ਸੀਨਾ ਧਰਤੀ ਨਾਲ ਛੂਹੇ। ਸਰੀਰ ਦੇ ਅੱਠ ਹਿੱਸੇ ਜਦੋਂ ਛੂਹਣਗੇ, ਇਹਨੂੰ ਕਹਿੰਦੇ ਆ ਅਸ਼ਟਾਂਗ। ਉਸ ਤੋਂ ਅਗਲੀ ਬੇਨਤੀ, ਡੰਡੌਤ ਕੀ ਹੈ? ਡੰਡੌਤ ਅਸ਼ਟਾਂਗ ਨਹੀਂ ਹੁੰਦਾ। ਇਹ ਦੋ ਸ਼ਬਦ ਨੇ, ਡੰਡ ਔਤ।
ਬੜੇ ਪਿਆਰੇ ਸ਼ਬਦ ਨੇ ਬਾਣੀ 'ਚ। ਡੰਡ ਔਤ, ਡੰਡ ਦਾ ਅਰਥ ਲਾਠੀ, ਡੰਡਾ, ਔਤ ਦਾ ਅਰਥ ਤਰ੍ਹਾਂ, ਡੰਡੌਤ ਦਾ ਅਰਥ ਤੂੰ ਡੰਡੇ ਦੀ ਤਰ੍ਹਾਂ ਆਪਣੇ ਆਪ ਨੂੰ ਸਮਰਪਿਤ ਕਰ। ਹੁਣ ਡੰਡੌਤ ਦਾ ਇੱਕ ਮਤਲਬ ਹੁੰਦਾ ਹੈ, ਮੈਂ ਕਈ ਵਾਰੀ ਦੇਖਣਾ ਜਦੋਂ ਬੰਗਲਾ ਸਾਹਿਬ ਕਥਾ ਕਰਦੇ ਹੋਈਏ ਨਾ, ਕਿਉਂਕਿ ਦੂਰੋਂ ਦੂਰੋਂ ਸੰਗਤ ਆਉਂਦੀ ਹੈ, ਮੈਂ ਦੇਖੇ ਨੇ ਆਪਣੀਆਂ ਬਾਹਾਂ ਅੱਗੇ ਕਰਕੇ ਪਸਾਰ ਕੇ, ਪੂਰੀ ਦੀ ਪੂਰੀ ਬਾਡੀ, ਲੱਤਾਂ ਪਿੱਛੇ ਪਸਾਰ ਕੇ ਉਹ ਮੱਥਾ ਟੇਕਦੇ ਆ, ਆਪਣੇ ਆਪ ਵਿੱਚੋਂ ਡੰਡੌਤ ਕਰਦੇ। ਪਰ ਇਹਦੇ ਅੰਦਰ ਦੇ ਅਰਥ ਨਹੀਂ ਐਸੇ ਕਿ ਡੰਡੇ ਦੀ ਤਰ੍ਹਾਂ ਲੇਟ ਜਾਣਾ ਕੇਵਲ ਅਰਥ ਨਹੀਂ। ਅਸਲ 'ਚ ਡੰਡੌਤ ਸ਼ਬਦ ਜਦੋਂ ਬਣਿਆ, ਇੰਨੇ ਕਮਾਲ ਦਾ ਸ਼ਬਦ ਹੈ, ਜਿਸ ਦੇ ਹੱਥ ਵਿੱਚ ਡੰਡਾ ਹੋਵੇ ਉਸ ਦੀ ਮਰਜ਼ੀ ਚੱਲਦੀ ਹੈ, ਡੰਡਾ ਆਪਣੀ ਮਰਜ਼ੀ ਕਦੀ ਨਹੀਂ ਕਰਦਾ। ਡੰਡੌਤ ਦੇ ਅਰਥ ਕੀ? ਮੰਨ ਲਓ ਆਪਨੇ ਆਪਣੇ ਹੱਥ ਵਿੱਚ ਡੰਡਾ ਪਕੜਿਆ। ਮੈਂ ਇਸ ਕਰਕੇ ਕੱਲ ਵੀ ਆਪ ਨੂੰ ਕਿਹਾ ਕਿ ਜਦੋਂ ਗੁਰੂ ਨਾਨਕ ਸਾਹਿਬ ਦੇ ਸ਼ਬਦ ਟੁੱਬੀ ਮਾਰੋਗੇ, ਹਰ ਬਾਹਰ ਦਾ ਕਰਮ ਜਿਹੜਾ ਉਹ ਅੰਦਰ ਦੇ ਸਪਿਰਚੁਅਲ ਅਰਥ ਰੱਖੇਗਾ। ਜਦੋਂ ਅੰਦਰ ਦੇ ਅਰਥ ਗਵਾਚ ਜਾਣਗੇ, ਉਦੋਂ ਮੱਥਾ ਟੇਕਣਾ ਵੀ ਪਖੰਡ ਹੋ ਜਾਏ। ਇਹ ਇਸ ਨੁਕਤੇ ਨੂੰ ਸੁਣੀਏ। ਦੇਖੋ, ਆਪਣੇ ਹੱਥ 'ਚ ਤੁਸੀਂ ਡੰਡਾ ਪਕੜਿਆ, ਲਾਠੀ ਪਕੜੀ। ਚਲੋ ਮੈਂ ਲਾਠੀ ਸ਼ਬਦ ਵਰਤਣਾ ਵੀ ਸੌਖਾ, ਡਾਂਗ ਕਹਿੰਦੇ ਆਪਣੇ। ਹਾਂਜੀ, ਇਹ ਪੰਜਾਬ ਵਿੱਚ ਇੱਕ ਕਹਾਵਤ ਸੀ, ਮੋੜੀ ਬਾਬਾ ਡਾਂਗ ਵਾਲਿਆ। ਇਹ ਵੀ ਸ਼ਬਦ ਸੀ, ਇਹ ਵੀ ਸੀ, ਮੋੜੀ ਬਾਬਾ ਕੱਛ ਵਾਲਿਆ, ਮੇਰੀ ਰੰਨ ਬਸਰੇ ਨੂੰ ਗਈ। ਇਹਦੇ ਉਹ ਸਮਾਂ ਸੀ ਜੀ ਜਦੋਂ ਧੀਆਂ ਭੈਣਾਂ ਨੂੰ ਮਾਰ ਧਾੜ ਕਰਕੇ ਮੁਗਲ ਲੁੱਟ ਕੇ ਗਜਨੀ ਦੇ ਬਾਜ਼ਾਰਾਂ 'ਚ ਲਿਆਂਦੇ ਸਨ। ਕੱਛ ਵਾਲੇ ਦਾ ਅਰਥ ਸੀ ਲੰਮੇ ਕਛਹਿਰੇ ਵਾਲਿਆ, ਜਤੀ ਸਤੀ ਸਿੱਖਾ, ਤੂੰ ਕਿਰਪਾ ਕਰ ਇਹਨੂੰ ਰੋਕ ਲੈ, ਮੇਰੀਆਂ ਬੱਚੀਆਂ ਨੂੰ, ਮੇਰੀਆਂ ਬੀਬੀਆਂ ਨੂੰ ਤੂੰ ਲੁੱਟ ਕੇ। ਇੱਕ ਕਹਾਵਤ ਸੀ। ਮੈਂ ਆਪ ਨੂੰ ਜਿਹੜੀ ਬੇਨਤੀ ਕਰਨ ਲੱਗਾ, ਆਪ ਨੇ ਹੱਥ ਵਿੱਚ ਡੰਡਾ ਪਕੜਿਆ। ਡੰਡਾ ਕਦੀ ਕਹਿੰਦਾ ਮੈਨੂੰ ਆਪਣੀ ਮੋਢੇ ਤੇ ਰੱਖੋ? ਇਹ ਤੁਹਾਡੀ ਮਰਜ਼ੀ ਹੈ ਕਿ ਉਸ ਲਾਠੀ ਨੂੰ ਆਪਣੀ ਕੰਧੇ ਤੇ ਰੱਖੋ, ਉਸ ਲਾਠੀ ਨੂੰ ਤੁਸੀਂ ਜ਼ਮੀਨ ਤੇ ਰੱਖ ਦਿਓ, ਉਸ ਡੰਡੇ ਨੂੰ ਤੁਸੀਂ ਮੰਜੀ ਨਾਲ ਰੱਖ ਦਿਓ, ਉਸ ਡੰਡੇ ਨੂੰ ਕੰਧ ਨਾਲ ਰੱਖ ਦਿਓ। ਸੱਚ ਇਹ ਵੇ ਕਿ ਡੰਡੇ ਦਾ ਅਰਥ ਹੀ ਇਹ ਵੇ ਕਿ ਜਿਹੜਾ ਮਾਲਕ ਦੇ ਹੱਥ ਵਿੱਚ ਆਇਆ ਕਦੀ ਆਪਣੀ ਮਰਜ਼ੀ ਨਾ ਕਰੇ, ਜਿਵੇਂ ਮਾਲਕ ਹੈ ਉਸੇ ਤਰ੍ਹਾਂ ਹੀ ਡੰਡਾ ਕਰਦਾ ਰਹੇ। ਇਹਨੂੰ ਥੋੜਾ ਜਿਹਾ ਸਮਝਣ ਲਈ ਇੱਕ ਮੈਂ ਤੁਹਾਨੂੰ ਉਦਾਹਰਨ ਦੇਣਾ। ਸ਼ੇਕਸਪੀਅਰ ਦਾ ਨਾਂ ਮੇਰਾ ਖਿਆਲ ਸਾਰੇ ਸੁਣਿਆ ਹੋਣਾ। ਸ਼ੇਕਸਪੀਅਰ, ਉਹਨੇ ਨਾਟਕ ਲਿਖੇ ਤੇ ਮੈਂ ਇੱਕ ਉਹ ਸ਼ਹਿਰ 'ਚ ਗਿਆ, ਇਟਲੀ ਤਕਰੀਬਨ ਮੈਂ ਜਾਂਦਾ ਰਹਿਣਾ, ਵਰੋਨਾ ਸ਼ਹਿਰ ਵਿੱਚ ਗਿਆ। ਉਹਦਾ ਜਿਹੜਾ ਬਹੁਤ ਜ਼ਿਆਦਾ ਰੋਮੀਓ ਤੇ ਜੂਲੀਅਟ, ਚਲੋ ਵਾਹਿਗੁਰੂ ਮੈਂ ਸਟੇਜ ਤੇ ਕਹਿ ਰਿਹਾ, ਇਹਦੇ ਅਰਥ ਹੋਰ ਨਾ ਕੋਈ ਲੈ ਲਿਓ, ਬੜਾ ਪ੍ਰਚਲਿਤ ਹੈ। ਹਾਂ, ਉਹਦੇ ਬਾਰੇ ਮੈਂ ਜ਼ਿਆਦਾ ਨਹੀਂ ਕੁਝ ਬੋਲਾਂਗਾ, ਉਹ ਕਹਾਣੀ ਕੀ ਹੈ।
ਅਸਲ 'ਚ ਕੀ ਹੈ, ਉਹਨੇ ਇੱਕ ਨਾਵਲ ਲਿਖਿਆ ਵਿਰੋਨਾ ਸ਼ਹਿਰ ਤੇ। ਵਿਰੋਨਾ ਸ਼ਹਿਰ ਬਹੁਤ ਸੋਹਣਾ ਹੈ ਜੀ। ਮੈਂ ਉੱਥੇ ਗਿਆ ਤੇ ਮੈਨੂੰ ਗੱਲ ਚੇਤੇ ਆ ਗਈ ਨਦੀ ਦੇ ਕੰਢੇ ਚੱਲਦੇ ਆ। ਉਹਦੇ ਵਿੱਚ ਉਹ ਕਹਿੰਦਾ, ਦੋ ਭੱਦਰ ਪੁਰਸ਼, ਮੈਨੂੰ ਚੇਤੇ ਆ ਗਈ, ਮੈਂ ਤਾਂ ਸ਼ੇਅਰ ਕਰਨ ਲੱਗਾ, ਸੈਰ ਕਰਨ ਜਾ ਰਹੇ ਨੇ ਜੈਂਟਲਮੈਨ, ਤੇ ਇੱਕ ਦਾ ਨੌਕਰ ਵੀ ਨਾਲ ਹੈ, ਤੇ ਇੱਕ ਆਪਣੀ ਜ਼ਬਾਨ ਤੋਂ ਬੋਲਦਾ ਹੈ ਤੇ ਦੂਸਰੇ ਦੇ ਨੌਕਰ ਨੂੰ ਸਮਝਾ ਰਿਹਾ ਹੈ ਕੋਈ ਗੱਲ, ਨੁਕਤਾ ਹੈ ਕੋਈ। ਉਹ ਪਹਿਲੀ ਵਾਰੀ ਸਮਝਾਇਆ, ਸਮਝ ਨਹੀਂ ਪਈ। ਦੂਸਰੀ ਵਾਰੀ ਫਿਰ ਉਹਨੇ ਸਮਝਾਇਆ, ਸਮਝ ਨਹੀਂ ਪਈ। ਤੀਸਰੀ ਵਾਰੀ ਫਿਰ ਉਹ ਥੋੜਾ ਜਿਹਾ ਉੱਚੀ ਆਵਾਜ਼ ਸਮਝਾਉਣ ਲੱਗਾ, ਸਮਝ ਨਹੀਂ ਪਈ। ਤੇ ਚੌਥੀ ਵਾਰ ਉਹਦੇ ਹੱਥ 'ਚ ਡੰਡਾ ਸੀ, ਉਹਨੇ ਡੰਡਾ ਜ਼ਮੀਨ ਤੇ ਮਾਰ ਕੇ ਕਿਹਾ, ਕਹਿੰਦਾ, ਤੇਰੇ ਨਾਲੋਂ ਤਾਂ ਲਾਠੀ ਚੰਗੀ ਜਿਹੜੀ ਮੇਰਾ ਇਸ਼ਾਰਾ ਪਹਿਲਾਂ ਸਮਝ ਗਈ, ਤੂੰ ਤਾਂ ਬੰਦਾ ਤਿੰਨ ਵਾਰੀ ਨਹੀਂ ਸਮਝਿਆ। ਨੌਕਰ ਪਤਾ ਕੀ ਕਹਿੰਦਾ? ਕਹਿੰਦਾ, ਫਰਕ ਇੰਨਾ, ਇਹ ਤੇਰੇ ਹੱਥ ਵਿੱਚ, ਮੈਂ ਤੇਰੇ ਹੱਥ ਵਿੱਚ ਨਹੀਂ, ਮੇਰੀ ਬੁੱਧੀ ਤੇਰੇ ਹੱਥ 'ਚ ਨਹੀਂ, ਮੈਨੂੰ ਸਮਝ ਨਹੀਂ ਪੈ ਰਹੀ। ਚੇਤੇ ਰੱਖਿਓ, ਡੰਡੇ ਦਾ, ਡੰਡੌਤ ਦਾ ਅਰਥ ਕੇਵਲ ਬਾਹਰ ਮੁਖੀ ਨਹੀਂ। ਡੰਡੌਤ ਦਾ ਅਰਥ ਹੈ ਕਿ ਮੈਂ ਜਿਵੇਂ ਡੰਡਾ ਜਿਸ ਦੇ ਹੱਥ ਵਿੱਚ ਹੋਵੇ ਉਹਦੀ ਹੀ ਰਜ਼ਾ ਵੀ ਚੱਲਦਾ ਹੈ। ਡੰਡੌਤ ਦਾ ਅਰਥ ਹੈ ਤੂੰ ਆਪਣਾ ਆਪ ਗੁਰੂ ਦੇ ਹੱਥ ਵਿੱਚ ਦੇ ਦੇ, ਤੈਨੂੰ ਸੁੱਖ ਦੇਵੇ, ਦੁੱਖ ਦੇਵੇ, ਤੈਨੂੰ ਮਾਨ ਦੇਵੇ, ਅਪਮਾਨ ਦੇਵੇ, ਤੈਨੂੰ ਇੱਜ਼ਤ ਦੇਵੇ, ਬੇਇੱਜ਼ਤੀ ਦੇਵੇ, ਤੈਨੂੰ ਸਰੋਪੇ ਦੇਵੇ, ਭਾਵੇਂ ਧੱਕੇ ਮਾਰੇ, ਕਦੀ ਮਾਲਕ ਦਾ ਦਰ ਨਾ ਛੱਡੀ। ਡੰਡੌਤ ਦਾ ਅਰਥ ਸਮਰਪਣ ਹੈ ਜੀ, ਜਿਹਦੇ ਹੱਥ 'ਚ ਹੈ। ਮੈਂ ਆਪ ਨੂੰ ਜਿਹੜੀ ਬੇਨਤੀ ਕਰਨ ਲੱਗਾ, ਸੁਣੋ ਫਿਰ। ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ, ਮੈਂ ਅਰਜ਼ ਕੀਤੀ ਰਾਤ ਵੀ ਕਿ ਉਹ ਸਾਰੇ ਅੰਤਰੀਵ ਅਰਥ ਨੇ ਜੀ, ਇਹ ਕੇਵਲ ਬਾਹਰ ਦੇ ਅਰਥ ਨਹੀਂ। ਆਪ ਜੀ ਮੱਥਾ ਟੇਕਦੇ ਦੇ ਅਰਥ ਨੇ, ਪਰਕਰਮਾ ਕਰਦੇ ਹੋਏ ਦੇ ਅਰਥ ਨੇ। ਮੈਂ ਇੱਕ ਵਾਰ ਇਹਦੀ ਕਥਾ ਕੀਤੀ ਸੀ ਡਿਟੇਲ ਨਾਲ ਕਿ ਜਿਹੜੀ ਪਰਕਰਮਾ ਗੁਰੂ ਨੇ ਦਿੱਤੀ ਹੈ, ਸੱਚੀ ਮੁੱਚੀ ਇਸ ਪਰਕਰਮਾ ਦੇ ਬਹੁਤ ਗਹਿਰੇ ਅਰਥ ਨੇ। ਜਿਸ ਦਿਨ ਦੁਨੀਆ 'ਚ ਪਰਕਰਮਾ ਖਤਮ ਹੋ ਜਾਏਗੀ, ਉਸ ਦਿਨ ਦੁਨੀਆ ਖਤਮ ਹੋ ਜਾਏਗੀ। ਪਰਕਰਮਾ ਦਾ ਅਰਥ ਥੋੜਾ ਜਿਹਾ ਇਹ ਆਉਣਾ ਮੈਂ ਉਸੇ ਬਚਨ ਦੀ। ਅਸੀਂ ਸੱਜੇ ਹੱਥ ਰੱਖ ਕੇ ਪਰਕਰਮਾ ਕਰਨੇ, ਨਿਹੰਗ ਸਿੰਘ ਖੱਬੇ ਹੱਥ ਰੱਖਦੇ, ਸ਼ਸਤਰ ਮਹਾਰਾਜ ਵੱਲ ਰੱਖ ਕੇ ਪਰਕਰਮਾ ਕਰਦੇ ਨੇ। ਹੁਣ ਆਪਾਂ ਜਦੋਂ ਕਰਨੇ, ਸਾਡੀ ਕਿਰਪਾਨ ਦੂਜੇ ਪਾਸੇ ਹੁੰਦੀ ਹੈ, ਨਿਹੰਗ ਸਿੰਘ ਸ਼ਸਤਰ ਨੂੰ ਮਹਾਰਾਜ ਦੀ ਹਜ਼ੂਰੀ ਵੱਲ ਰੱਖਦੇ, ਇਸੇ ਤਰ੍ਹਾਂ ਪਰਕਰਮਾ ਵੀ ਕਰਦੇ। ਹੁਣ ਜਦੋਂ ਅਸੀਂ ਪਰਕਰਮਾ ਕਰ ਰਹੇ ਹਾਂ, ਆਪਾਂ ਕਹਾਂਗੇ ਨਾ ਮਹਾਰਾਜ ਦੇ ਦੁਆਲੇ ਘੁੰਮਦੇ ਆ। ਨਹੀਂ ਪਿਆਰਿਓ, ਸੰਸਾਰ ਦੇ ਲਫ਼ਜ਼ੀ ਅਰਥ ਬਿਲਕੁਲ ਦੁਨੀਆ ਨਹੀਂ, ਸੰਸਾਰ ਦੇ ਅਰਥ ਜਗਤ ਨਹੀਂ। ਜਗਤ ਦੇ ਅਰਥ ਹੋਰ ਨੇ, ਦੁਨੀਆ ਦੇ ਅਰਥ ਹੋਰ ਨੇ। ਸੰਸਾਰ ਦੇ ਕੋਸ਼ ਵਿੱਚ ਅਰਥ ਨੇ ਜਿਹੜਾ ਘੁੰਮ ਰਿਹਾ ਹੈ।
ਜਿਹਨੂੰ ਆਪ ਅੰਗਰੇਜ਼ੀ 'ਚ ਕਹਿੰਦੇ ਹੋ ਯੂਨੀਵਰਸ। ਯੂਨੀਵਰਸ ਦਾ ਲਫ਼ਜ਼ੀ ਅਰਥ ਵੀ ਪਰਕਰਮਾ ਜਿਹੜਾ ਕਰ ਰਿਹਾ ਹੈ, ਇਹੀ ਹੈ ਨਾ ਜੀ, ਜਿਹੜਾ ਘੁੰਮ ਰਿਹਾ। ਸੰਸਾਰ ਦਾ ਅਰਥ ਵੀ ਘੁੰਮਣਾ, ਯੂਨੀਵਰਸ ਦਾ ਅਰਥ ਵੀ ਘੁੰਮਣਾ। ਜੇ ਪਰਕਰਮਾ ਨਾ ਹੁੰਦੀ, ਆ ਹੁਣ ਦਿਨ ਨਹੀਂ ਸੀ ਚੜ੍ਹਿਆ ਹੋਣਾ, ਕਿਉਂਕਿ ਪਰਕਰਮਾ ਹੀ ਦਿਨ ਤੇ ਰਾਤ ਦਿੰਦੀ ਏ, ਪਰਕਰਮਾ ਹੀ ਰੁੱਤਾਂ ਬਦਲਦੀ ਪਈ ਏ। ਇੱਥੇ ਹਰ ਚੀਜ਼ ਪਰਕਰਮਾ ਕਰ ਰਹੀ ਏ, ਧਰਤੀ ਪਰਕਰਮਾ ਕਰ ਰਹੀ ਏ, ਸੂਰਜ ਪਰਕਰਮਾ ਕਰ ਰਿਹਾ ਹੈ, ਚੰਦਰਮਾ ਪਰਕਰਮਾ ਕਰ ਰਿਹਾ ਹੈ, ਪਤਾ ਨਹੀਂ ਕਿੰਨੀਆਂ ਮਿਲਕੀ ਵੇ ਸ਼ਬਦ ਵਰਤਾਂ, ਆਕਾਸ਼ ਗੰਗਾ ਜਿਹਨੂੰ ਕਹਿੰਦੇ ਆ, ਇਹ ਸਾਰੀਆਂ ਘੁੰਮਦੀਆਂ ਪਈਆਂ ਨੇ। ਬਾਕੀ ਛੱਡੋ ਪਿਆਰਿਓ, ਜਿੱਦਣ ਸਾਡੀ ਬਾਡੀ ਵਿੱਚ ਪਰਕਰਮਾ ਰੁਕ ਜਾਏ, ਉਦਣ ਸਟੰਟ ਪਾਣਾ ਪੈ ਜਾਂਦਾ। ਜਾਮ ਹੋ ਗਿਆ ਨਾ ਜੀ, ਉਹਨੂੰ ਪੁੱਛੋ ਜੀ ਇਹ ਕਿਉਂ? ਕਹਿੰਦੇ ਨੇ ਇਹਦਾ ਖੂਨ ਰੁਕ ਗਿਆ ਹੈ। ਲਾਊਡ ਸ਼ਬਦ ਵਰਤਨੇ। ਉਹ ਵੀ ਕਹਿੰਦਾ ਵੀ ਤੇਰਾ ਬਾਡੀ ਤਾਂ ਚੱਲੇਗੀ ਜੇ ਖੂਨ ਦਾ ਸਰਕਲ ਚੱਲਦਾ ਰਹੇਗਾ। ਪਰਕਰਮਾ ਦਾ ਅਰਥ ਕੱਲਾ ਮੈਂ ਗੋਲਾਈ ਨਹੀਂ ਕਰਾਂਗਾ, ਉਹ ਘੁੰਮ ਰਿਹਾ, ਭਾਵੇਂ ਟੇਢਾ ਮੇਢਾ ਘੁੰਮ ਰਿਹਾ, ਘੁੰਮ ਤਾਂ ਰਿਹਾ ਹੈ। ਜਦੋਂ ਅਸੀਂ ਪਰਕਰਮਾ ਕਰਨੇ ਆ, ਪਰਕਰਮਾ ਦਾ ਅਰਥ ਇਹ ਵੇ ਕਿ ਹੇ ਅਕਾਲ ਪੁਰਖ, ਪਰਕਰਮਾ ਖਿੱਚ ਵਿੱਚੋਂ, ਗ੍ਰੈਵਿਟੀ ਵਿੱਚੋਂ ਪੈਦਾ ਹੋਈ, ਤੂੰ ਇੱਕ ਤਰਸ ਕਰੀਂ, ਸਾਰੀ ਜ਼ਿੰਦਗੀ ਮੈਂ